ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ ਜੀ ਮੌਸਮ ਦੀ। ਆਉਂਦੇ ਘੰਟਿਆਂ ਦੀ ਗੱਲ ਕਰਾਂਗੇ। ਇਹ ਜਿਹੜੀ ਅਪਡੇਟ ਹੋਏਗੀ ਹੁਣ ਲਗਭਗ ਸਵੇਰ ਦੇ 11 ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਦੀ ਹੋਏਗੀ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲਗਭਗ ਸਵੇਰ ਦੇ 11 ਵੱਜ ਰਹੇ ਆ। ਬੱਦਲਾਂ ਦਾ ਜਿਹੜਾ ਨਿਰਮਾਣ ਹੈ ਉਹ ਲਗਾਤਾਰ ਪੰਜਾਬ ਦੇ ਉੱਪਰ ਹੋ ਰਿਹਾ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਹਲਕੇ ਬੱਦਲ ਨੇ ਇਹ, ਪੱਛਮੀ ਸਿਸਟਮ ਦੇ ਸਦਕਾ ਇਹ ਬੱਦਲਾਂ ਦਾ ਨਿਰਮਾਣ ਜਿਹੜਾ ਇਹ ਜਾਰੀ ਹੈ। ਸੋ ਅੱਜ ਪੂਰਾ ਸਵੇਰ ਵੇਲੇ ਤਾਂ ਕਾਫੀ ਹਲਕੀ ਰਫ਼ਤਾਰ ਨਾਲ ਚੱਲ ਰਿਹਾ ਸੀ ਪੰਜਾਬ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ, ਪਰ ਇਸ ਵੇਲੇ ਜੇਕਰ ਗੱਲ ਕਰਦੇ ਹਾਂ ਤਾਂ ਹਨੇਰੀ ਜਿਹੜੀ ਕਾਫੀ ਤੇਜ਼ ਹੈ, ਔਰ ਆਪਾਂ ਹਨੇਰੀ ਨਹੀਂ ਕਹਿ ਸਕਦੇ, ਪੁਰੇ ਦੀ ਹਵਾ ਹੈ ਅਤੇ ਕਾਫੀ ਤੇਜ਼, ਯਾਨੀ ਕਿ ਇਹਦੀ ਸਪੀਡ ਹੈ ਜਿਹੜੀ 30, 40, 35, 40 ਦੇ ਆਸ-ਪਾਸ ਜਿਹੜੀ ਸਪੀਡ ਹੈ ਇਹਦੀ ਦਰਜ ਹੋ ਰਹੀ ਹੈ। ਉੱਤੋਂ ਹੀਟ ਪੈ ਰਹੀ ਹੈ, ਪੂਰਾ ਲਿਆ ਕੇ ਨਮੀ ਸਿੱਟ ਰਿਹਾ ਪੰਜਾਬ ਹਰਿਆਣਾ ਦੇ ਵਿੱਚ। ਸੋ ਇਹ ਤਿੰਨੋਂ ਜਿਹੜੇ ਕੰਪੈਰੀਜ਼ਨ ਨੇ, ਇਹ ਤਿੰਨੋਂ ਫਿੱਟ ਬੈਠ ਰਹੇ ਨੇ ਕਿ ਅੱਜ ਵੀ ਸਿਸਟਮ ਖੜਕਾ ਦੜਕਾ ਕਰੇਗਾ। ਸੋ ਕੱਲ੍ਹ ਜਿਵੇਂ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ ਸੀ, ਖਾਸ ਕਰ ਮਾਝੇ ਵਾਲੇ ਲਹਿੰਦੇ ਵਾਲੇ ਪਾਸਿਓਂ, ਅਤੇ ਉਹ ਚੜ੍ਹਦੇ ਵਾਲੇ ਪਾਸੇ ਨੂੰ ਬਹੁਤੇ ਖੇਤਰਾਂ ਨੂੰ ਕੂਚ ਕਰ ਗਿਆ ਸੀ ਤਾਂ ਮੀਂਹ ਝੱਖੜ ਕੱਲ੍ਹ ਚੱਲਿਆ ਸੀ। ਸੋ ਅੱਜ ਵੀ ਆਸਾਰ ਬਣ ਗਏ ਨੇ ਜੀ। ਦੁਪਹਿਰ ਤੋਂ ਪਹਿਲਾਂ ਤਾਂ ਕਣੀ ਕਾਮਨਾ ਕਿਤੇ ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ, ਇਹ ਇੱਦਾਂ ਦਾ ਹੋ ਸਕਦਾ, ਪਰ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਤਗੜੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਪੰਜਾਬ ਦੇ ਬਹੁਤੇ ਖੇਤਰ ਨੂੰ ਕਵਰ ਕਰ ਸਕਦੇ ਆ, ਕੇਂਦਰੀ ਹਰਿਆਣਾ, ਪੱਛਮੀ ਯੂਪੀ ਅਤੇ ਯੂਪੀ ਦੇ ਜਿਹੜੇ ਪੱਛਮੀ ਖੇਤਰ ਹੈ ਅਤੇ ਹਿਮਾਚਲ ਵੱਲ ਦੇ ਖੇਤਰ ਔਰ ਕੇਂਦਰੀ ਹਰਿਆਣਾ ਅਤੇ ਹਰਿਆਣੇ ਦੇ ਉੱਤਰੀ ਹਰਿਆਣੇ ਦੇ ਖਾਸ ਕਰ ਖੇਤਰ ਔਰ ਰਾਜਸਥਾਨ ਦੇ ਪੂਰਬੀ ਭਾਗਾਂ ਤੱਕ ਜਿਹੜੀ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਸੋ ਇਹ ਬੱਦਲਵਾਈ ਸਦਕਾ ਤਗੜੇ ਹਨੇਰ ਝੱਖੜ ਝੁੱਲ ਸਕਦੇ ਆ, ਉਹ ਹਰਿਆਣੇ ਦੇ ਖੇਤਰ ਵੀ ਹੋ ਸਕਦੇ ਆ, ਪੰਜਾਬ ਵਾਲੇ ਪਾਸੇ ਵੀ ਹਨੇਰ ਝੱਖੜ ਝੁੱਲਣ ਦੇ ਆਸਾਰ ਨੇ। ਸੋ ਇਹ ਦੇਖਣਾ ਹੋਵੇਗਾ ਜੀ ਬੱਦਲ ਕਿਹੜੇ ਪਾਸਿਓਂ ਬਣਦਾ, ਕਿਉਂਕਿ ਇਹਦੇ ਵਿੱਚ ਆਪਾਂ ਬਿਲਕੁਲ ਸਟੀਕ ਅਨੁਮਾਨ ਲਗਾਉਣਾ ਬਹੁਤ ਮੁਸ਼ਕਿਲ ਹੈ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। 100% ਇਹ ਆਪਾਂ ਕਹਿ ਸਕਦੇ ਹਾਂ ਕਿ ਚਾਂਸ ਜਿਹੜੇ ਆ ਬਣ ਚੁੱਕੇ ਨੇ, ਕਿਉਂਕਿ ਜਿਹੜੇ ਸਾਰੇ ਪੈਰਾਮੀਟਰ ਹੁੰਦੇ ਨੇ ਉਹ ਫਿੱਟ ਬੈਠ ਰਹੇ ਨੇ। ਪਰੇ ਦੀ ਹਵਾ ਕਾਫੀ ਤੇਜ਼ ਚੱਲ ਰਹੀ ਹੈ, ਜਿਹਦੇ ਨਾਲ ਨਮੀ ਜਿਹੜੀ ਲਿਆ ਕੇ ਸਿੱਟ ਰਹੀ ਹੈ, ਉੱਤੋਂ ਹੀਟ ਪੈ ਰਹੀ ਹੈ, ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ ਅਤੇ ਸਰਕੂਲੇਸ਼ਨ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਅਤੇ ਇਹਦੇ ਸਦਕਾ ਹੁਣ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਜਿਹੜਾ ਹੋਣਾ ਸ਼ੁਰੂ ਹੋ ਜਾਏਗਾ। ਆਸਾਰ ਜਾਫਰੇ ਨੇ ਮਾਝਾ ਦੁਆਬਾ ਖੇਤਰ, ਪੁਆਧ ਖੇਤਰ ਔਰ ਮਾਲਵੇ ਦੇ ਕੇਂਦਰੀ ਮਾਲਵੇ ਤੋਂ ਲੈ ਕੇ ਚੜ੍ਹਦੇ ਵੱਲ ਨੂੰ ਖੇਤਰ, ਯਾਨੀ ਕਿ ਜੇਕਰ ਆਪਾਂ ਜ਼ਿਲ੍ਹਾਵਾਰ ਤੁਹਾਨੂੰ ਦੱਸੀਏ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਬਠਿੰਡਾ ਅਤੇ ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਫਿਰ ਤੋਂ ਹਨੇਰ ਝੱਖੜ ਚੱਲ ਸਕਦਾ, ਪਰ ਬਹੁਤੇ ਖੇਤਰਾਂ ਨੂੰ ਹਨੇਰ ਝੱਖੜ ਛੱਡੇਗਾ ਵੀ। ਕੁਛ ਭਾਗਾਂ ਦੇ ਵਿੱਚ ਹਲਕਾ ਕਣੀ ਕਾਮਣਾ ਅਤੇ ਕੁਛ ਪੰਜ ਸੱਤ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਇੱਕ ਪੱਟੀ ਦੀ ਤਰ੍ਹਾਂ ਜਿਹੜਾ ਹਨੇਰ ਝੱਖੜ ਹੈ ਉਹ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰਦਾ ਹੋਇਆ ਕੇਂਦਰੀ ਹਰਿਆਣਾ ਜਾਂ ਉੱਤਰੀ ਹਰਿਆਣੇ ਤੋਂ ਪਾਰ ਕਰਦਾ ਹੋਇਆ ਪੱਛਮੀ ਯੂਪੀ ਦੇ ਵਿੱਚ ਜਾ ਕੇ ਸਮਾਪਤ ਹੋਵੇਗਾ। ਇੱਦਾਂ ਦੀਆਂ ਕਿਆਸ ਰਾਈਆਂ ਆਪਾਂ ਲਾ ਸਕਦੇ ਹਾਂ, ਇਹ ਅਨੁਮਾਨ ਨੇ, ਇਹ ਚਾਂਸ ਨੇ, ਅਤੇ ਬਾਕੀ ਤੁਹਾਨੂੰ ਅਪਡੇਟ ਜਿਹੜੀ ਅਸੀਂ ਲਿਖਤੀ ਪੋਸਟ ਰਾਹੀਂ ਸਾਂਝੀ ਕਰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।